ਜ਼ੋਰ ਦਿਖਾਉਂਦੇ ਹਨ। ਬਹੁਤ ਦੂਰੋਂ ਦੂਰੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਇੱਥੇ ਲੋਕੀ ਸਾਡੇ ਪਿੰਡ ਦੀ ਸ਼ਾਨ ਵਧਾਉਂਦੇ ਹਨ, ਛਿੰਝ ਦੇਖਣ ਆਉਂਦੇ ਹਨ, ਮੇਲਾ ਦੇਖਣ ਆਉਂਦੇ ਹਨ। ਦੁਪਹਿਰੇ ਪੰਮਾ ਡੂਮੇਵਾਲ ਜੀ ਸਟੇਜ ਲਾ ਕੇ ਗਏ ਨੇ ਤੇ ਹੁਣ ਤਾਂ ਵੱਖਰੇ ਵੱਖਰੇ ਸ਼ਹਿਰਾਂ ਦੇ ਵੱਡੇ ਵੱਡੇ ਅਖਾੜਿਆਂ ਦੇ ਵੱਡੇ ਵੱਡੇ ਪਹਿਲਵਾਨ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਦਰਬਾਰ ਬਾਬਾ ਪੰਜ ਪੀਰ ਐਨ ਖਾਨ ਜੀ, 29 ਤਰੀਕ ਪਿੰਡ ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ।
ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ, ਜਿੱਦਾਂ ਹੀ ਐਤਕੀ ਆਪਣੇ ਪੰਮਾ ਡੂਮੇਵਾਲ ਜੀ ਹਾਜ਼ਰੀ ਭਰ ਕੇ ਗਏ, ਸੰਗਤਾਂ ਦੇ ਮਨ 'ਚ ਉਤਸ਼ਾਹ ਦੇਖਿਆ ਜੀ?
ਬਹੁਤ ਵਧੀਆ ਲੱਗਾ, ਸਾਰੇ ਬਹੁਤ ਹੀ ਸਹਿਯੋਗ ਸਾਰਿਆਂ ਦਾ ਮਿਲਿਆ।
ਠੀਕ ਹੈ ਜੀ। ਤੇ ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ ਨੇ? ਪਤਾ ਕਿ ਆਪਣੀ ਦਰਬਾਰ ਦੇ ਨਾਲ ਸੰਗਤਾਂ ਦੀ ਸੰਗਤਾਂ ਬਹੁਤ ਜੁੜੀ ਹੋਈ ਹੈ।
ਆਲੇ ਦੁਆਲੇ ਸਾਰੇ ਜਿੰਨੇ ਵੀ ਪਿੰਡ ਆ, ਪੰਜ ਛੇ ਸਾਰੇ।
ਦੱਸ ਜਿਹੜਾ ਪੰਜਾਬ ਦਾ
ਇੰਸਟਾਗ੍ਰਾਮ ਤੇ 667 IT cell ਹੋਣ ਜਿਹੜੇ ਦੱਸਦੇ ਵੀ ਬਾਬਾ ਜੀ ਇੱਥੇ ਪਹੁੰਚ ਗਏ, ਇੱਥੇ, ਇੱਥੇ, ਇੱਥੇ। ਅੱਜ ਵੀ ਨੇ ਇਸ ਧਰਤੀ ਤੇ ਸਾਧੂ, ਅੱਜ ਵੀ ਨੇ ਫਕੀਰ, ਅੱਜ ਵੀ ਨੇ ਸੰਤ, ਇਹ ਅੱਜ ਵੀ ਨੇ, ਪਰ ਉਹਨਾਂ ਨੂੰ ਇਹ ਲੋੜ ਨਹੀਂ ਵੀ 2000, 4000, 20,000 ਬੰਦਾ ਸਾਡੇ ਪੈਰੀਂ ਮੱਥਾ ਲਾਵੇ, ਪੈਰੀਂ ਮੱਥਾ। ਫਕੀਰ ਅੱਜ ਵੀ ਨੇ ਧਰਤੀ ਤੇ, ਪਰ ਫਰਕ ਹੈ ਓਰੀਜਨਲ ਨਾਲੇ ਡੁਪਲੀਕੇਸੀ ਦਾ। ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ। ਕਰੂੰਗਾ, ਚਲੋ ਅੱਜ ਲੰਗਰ ਹੈ, ਅੱਜ ਜਲੇਬੀਆਂ ਵੀ ਖਾ ਲਿਓ, ਅੱਜ ਪਕੌੜੇ ਵੀ ਖਾ ਲਿਓ, ਪਰ ਇਹ ਹੱਥ ਜੋੜ ਕੇ ਬੇਨਤੀ ਹੈ, ਇਹ ਰੋਜ਼ ਨਾ ਖਾਇਓ। ਬਾਪੂ, ਉਮਰ 80 ਸਾਲ ਹੋ ਗਈ, 75, 80 ਸਾਲ, 75 ਕੁ ਹੋ ਗਿਆ, ਅਜੇ ਸ਼ੂਗਰ ਨਹੀਂ ਹੋਣੀ। ਇਹ ਖੁਰਾਕਾਂ ਜਿਨ੍ਹਾਂ ਨੇ ਵਧੀਆ ਖਾਧੀਆਂ ਤੇ ਜਿਹੜੇ ਭਾਈ ਖਾਂਦੇ ਆ, ਹੁਣ ਤਾਂ ਇਦਾਂ ਹੋ ਗਿਆ ਘਰੇ ਵੀ, ਹਾਂ, ਕਾਜੂ ਖਾ ਰਿਹਾ ਮੇਰਾ ਭਰਾ, thank you. ਇਹ ਹੁਣ ਇਦਾਂ ਹੋ ਗਿਆ, ਬੀਬੀਆਂ ਵੀ ਆਰਡਰ ਦੇ ਦਿੰਦੀਆਂ, ਤੁਹਾਡੇ ਤਾਂ ਕੋਲ ਆ ਸਾਰਾ ਕੁਝ। ਤੇ ਸ਼ਾਮ ਨੂੰ ਅੱਜ ਰੋਟੀ ਰਹਿਣ ਦਿਓ, ਅੱਜ ਪੀਜ਼ੇ ਖਾਣੇ ਆ, ਅੱਜ ਦੋ ਦੋ ਬਰਗਰ, ਇਹ ਆਪਾਂ ਨੂੰ ਲੈ ਬਹਿਣਗੇ। ਕਦੇ ਮਹੀਨੇ 'ਚ ਇੱਕ ਅੱਧੀ ਵਾਰ ਮੰਨਿਆ ਵੀ ਪੀਜ਼ਾ ਬਰਗਰ ਖਾ ਲਿਆ, ਨਿੱਤ ਦਾ ਆ ਪੀਤਾ ਕੋਕਾ ਕੋਲਾ, ਲਿਮਕਾ, ਜਿੱਦਣ ਤੁਹਾਨੂੰ ਹਸਪੀਟਲ 'ਚ ਲੰਮੇ ਪਾ ਦੂੰ ਤੇ ਉਦਣ ਪਤਾ ਲੱਗੂ ਵੀ ਕਿਹੜੇ ਆ 2-2.5 ਕਿਲੋ ਦਾ ਸਾਰਿਆਂ ਨੂੰ ਸਰੀਰ ਮਿਲਿਆ ਸੀ। ਹਰ ਦਿਨ ਦੇ ਨਾਲ ਬੰਦਾ ਵੱਧਦਾ, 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 ਫਿਰ ਲਾਸਟ ਤੱਕ ਭਾਵੇਂ ਕੋ 80 ਭੋਗੇ, 90 ਸਾਲ ਦੀ ਉਮਰ ਭੋਗੇ, ਜੇ ਕਿਸੇ ਚੀਜ਼ ਨੇ ਨਿਭਣਾ ਹੈ ਤਾਂ ਜਿਹੜਾ 2-2.5 ਕਿਲੋ ਦਾ ਬੁੱਤ ਮਿਲਿਆ ਸੀ ਨਾ, ਇਹਨੇ ਨਿਭਣਾ। ਇਸ ਕਰਕੇ ਇਹਦੇ 'ਚ ਕੀ ਪਾਣਾ, ਇਹ ਜ਼ਰੂਰ ਸੋਚਿਆ ਕਰੋ। ਜਿਹੜੇ ਬੰਦੇ ਇਹਦੇ ਸਵਾਦ ਤੱਕ ਸੀਮਤ ਹੈ ਨਾ, ਇਹਨੇ ਬਹੁਤੇ ਲੈ ਲਏ। ਇਸ ਕਰਕੇ ਪੰਜਾਬ 'ਚ ਹਸਪੀਟਲ ਭਾਵੇਂ ਬਹੁਤ ਬਣ ਗਏ, ਪਰ ਸਾਰੇ ਭਰੇ ਆ। ਖਾਸ ਤੌਰ ਤੇ ਆ 35-40 ਸਾਲ ਬਾਅਦ ਤਾਂ ਹੁਣ ਬੀਬੀਆਂ ਦੇ ਆਏ ਨਹੀਂ ਚੱਲ ਰਹੇ। ਬੇਬੇ, ਗੋਡਿਆਂ ਦੀ। ਮੇਰੀ ਬੇਬੇ ਦੇ ਪੈਣ ਵਾਲੇ ਬਥੇਰੀਆਂ ਮਿੰਨਤਾਂ ਕੀਤੀਆਂ, ਕਹਿੰਦੇ, "ਨਾ ਨਾ, ਮੈਂ ਨਹੀਂ ਆਪਣੇ ਪੁੱਤ ਦੇ ਪੈਸੇ ਲੱਗਣ ਦੇਣੇ, ਇਹ ਤਾਂ 10-10 ਰੁਪਏ ਇਕੱਠੇ ਕਰਕੇ ਲਿਆਂਦਾ, 8 ਲੱਖ ਲਵਾ ਦਾਂ।" ਹਾਂ ਬੇਬੇ, ਹੁਣ ਰੋਜ਼ ਕਮਾਉਂਦੇ ਆ। ਨਹੀਂ, ਹੁਣ 75 ਭੋਗ ਲਏ, ਹੁਣ ਪੁੱਤ ਗੋਡੇ ਪਵਾ ਕੇ ਕਿੱਥੇ ਜਾਣਾ? ਸੋ ਛੋਟੀਆਂ ਛੋਟੀਆਂ ਗੱਲਾਂ ਪਿੰਡਾਂ ਵਾਲਿਓ, ਇੱਥੇ ਤਾਂ ਪਿੰਡਾਂ 'ਚ ਇਹ ਮੌਜ ਹੈ, ਇੱਥੋਂ ਬੰਦਾ ਸਵੇਰੇ ਉੱਠਿਆ, ਆ ਤੁਹਾਡੇ ਵਰਗਾ ਤਾਂ ਪਿੰਡ ਕੋਈ ਹੋਣਾ ਨਹੀਂ ਆ, ਪੱਕੀਆਂ ਰੋਡਾਂ ਬਣੀਆਂ, 2 ਕਿਲੋਮੀਟਰ ਉਹ ਤੁਰ ਕੇ ਚਲ ਗਏ, ਦੋ ਆ ਗਏ, ਮਾੜੀ ਮੋਟੀ ਐਕਸਰਸਾਈਜ਼ ਲਾਈ, ਫਿਰ 5 ਮਿੰਟ ਲਾ ਲਏ। ਬਾਬਾ ਰਾਮਦੇਵ ਦਾ ਮਜ਼ਾਕ ਨਾ ਸਮਝਿਆ ਕਰੋ, ਅੱਜ ਇਹਨੂੰ ਕਹਿੰਦੇ ਤੇ ਉਹ ਫਿਰ ਪਤਾ ਲੱਗੂ ਵੀ ਦੁਨੀਆਦਾਰੀ ਕੀ ਹੈ ਤੇ ਜ਼ਿੰਦਗੀ ਕੀ ਹੈ। ਐਵੇਂ ਇੰਨੇ ਸਾਲ ਕੱਢ ਲਏ, ਮਹਾਰਾਜ ਮਿਹਰ ਕਰੇ। ਹਾਂਜੀ, ਲਾਚੀਆਂ ਨਾ ਜਾਵੇ ਨਾ ਵੀਰਾ। ਹਾਂ, ਪਕੌੜੇ। ਅੱਛਾ, ਫੋਨ ਆਇਆ ਕਿ ਮੈਂ ਕਿਹਾ ਪਕੌੜੇ ਨੇ ਗੈਸ ਬਣਾ ਦਿੱਤੀ। ਇਹ ਬੰਦਾ ਸਾਡਾ ਸ਼ਰਤ ਪਰ 2-2.5 ਕਿਲੋ ਪਕੌੜੇ ਖਾ ਸਕਦਾ। Thank you. ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ। ਅਸੀਂ ਆਪਣੇ ਬਜ਼ੁਰਗਾਂ ਨੂੰ, ਮੈਂ ਆਪਣੇ ਦਾਦੇ ਨੂੰ, ਹੁਣ ਤਾਂ ਉਹ ਦੁਨੀਆ ਤੇ ਨਹੀਂ ਰਹੇ, ਜਦੋਂ ਉਹਨਾਂ ਨੇ ਆ ਜ਼ਮੀਨ ਵਾਹਣ ਜਾਣਾ ਨਾ ਬਲਦਾਂ ਨਾਲ, ਪੁੱਤ ਕਰਾਣੇ ਜਾਵਾਂ ਕਿ ਰੱਖਣੇ ਆ? ਉਹਦਾ ਦਿਲ ਤਾਂ ਨਹੀਂ ਭਾਜੀ ਕਰਦਾ ਵਾ ਤੁਹਾਡੇ ਤਾਂ। ਹਾਂ ਪੁੱਤ। ਅੱਛਾ, ਓਏ ਹੋਏ, thank you. ਦੇਖੋ ਕੈਸੀ ਲਾਈਨ ਹੈ, ਲੋਕ ਬੱਚਿਆਂ ਨੂੰ ਦਿੰਦੇ, ਮੈਂ ਇਹਨਾਂ ਤੋਂ ਵੀ ਖੋਹ ਰਿਹਾ। ਬਜ਼ੁਰਗਾਂ ਨੇ ਛੇ ਛੇ ਸੱਤ ਸੱਤ ਖੇਤ ਜੋਤਣੇ, ਮਗਰ ਤੁਰੇ ਰਹਿਣਾ, ਫਿਰ ਦੇਖ ਲਓ ਤੁਸੀਂ ਕਿੰਨੇ ਕਿਲੋਮੀਟਰ ਬਣ ਗਏ। ਤੇ ਇਸ ਕਰਕੇ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਸੀ। ਹੁਣ ਤਾਂ ਮਸ਼ੀਨਰੀ, ਹੁਣ ਮਸ਼ੀਨਰੀ ਤੋਂ ਲੋਕ ਕੰਮ ਕੀ ਲੈਣ ਲੱਗ ਗਏ। ਆ ਇੱਥੇ ਹੀ ਹੈ ਉਸ ਪਿੰਡ ਦੇ ਲਾਗੇ, ਉਦੋਂ ਪ੍ਰੋਗਰਾਮ ਲਾ ਕੇ ਆਏ ਜਿੱਥੇ ਸੱਤ ਮੁੰਡੇ ਮਰੇ। ਟਰੈਕਟਰਾਂ ਨੂੰ ਵੱਡੇ ਗੇਅਰ ਪਵਾ ਕੇ ਨਾ, ਦੇਖੋ ਸਾਡਾ ਦਿਮਾਗ ਕਿੱਧਰ ਨੂੰ ਚੱਲ ਪਿਆ, ਮੈਨੂੰ ਤਾਂ ਬੜੀ ਹੈਰਾਨੀ ਹੁੰਦੀ। ਮਸ਼ੀਨਰੀ ਸੀ ਆ ਖੇਤੀ ਲਈ, ਇੱਥੇ ਚੱਲਦੇ ਜੀ, ਹੁਣ ਚੱਲੋ ਬਈ ਹੁਣ। ਤੇ ਜਿਨ੍ਹਾਂ ਨੂੰ ਤਾਂ ਬਾਪੂ ਜਾਂ ਦਾਦੇ ਵਾਲੀ ਕਮਾਈ, ਟਾਇਰ ਉਹੀ ਘਸਾ ਸਕਦੇ, ਜਿਨ੍ਹਾਂ ਦੀ ਖੂਨ ਪਸੀਨੇ ਦੀ ਕਮਾਈ ਹੈ ਨਾ, ਨਾ ਤਾਂ ਉਹ ਆਪਦੀ ਮਸ਼ੀਨਰੀ, ਜਿਨ੍ਹਾਂ ਨੂੰ ਪਤਾ ਸਾਡੇ ਬਜ਼ੁਰਗਾਂ ਨੇ ਆਪ ਖੂਨ ਪਸੀਨੇ ਦੀ ਕਮਾਈ ਨਾਲ ਕਿੱਦਾਂ ਰੁਪਈਆ ਰੁਪਈਆ ਇਕੱਠਾ ਕਰਕੇ ਸਾਨੂੰ ਖੜ੍ਹਾ ਕੀਤਾ। ਗੱਲਾਂ ਛੋਟੀਆਂ ਛੋਟੀਆਂ ਨੇ ਅੱਜ, ਪਰ ਲੋੜ ਹੈ। ਬਹੁਤਿਆਂ ਨੂੰ ਮੇਰੀਆਂ ਗੱਲਾਂ ਠੀਕ ਵੀ ਨਹੀਂ ਲੱਗਣੀਆਂ, ਕਿਉਂਕਿ ਸੱਚ ਕੱਚ ਵਾਂਗ ਚੁੱਭਦਾ ਹੈ। ਗਾਣੇ ਗਾ ਕੇ ਚੱਲ ਜਾਵਾਂ, ਕੋਈ ਫਾਇਦਾ ਨਹੀਂ ਜੇ ਕਿਸੇ ਇੱਕ ਗੱਲ ਤੇ ਵੀ ਕਿਸੇ ਨੇ ਅਸਰ ਨਾ ਕੀਤਾ। ਜਦੋਂ ਕੋਈ ਬੋਲਦਾ ਫਿਰ ਹੁੰਦਾ, ਲੈ ਹੁਣ ਲੱਗ ਪਏ ਕਥਾ ਸ਼ੁਰੂ ਹੋ ਗਈ। ਪਰ ਪਲੀਜ਼ ਆਪਾਂ ਸ਼ੁਰੂ ਕਰੀਏ, ਸ਼ੁਰੂ ਕਰਾਂਗੇ ਤਾਂ ਪੰਜਾਬ ਵਰਗੀ ਕੋਈ ਧਰਤੀ ਨਹੀਂ, ਇੱਥੇ ਹੀ ਸਵਰਗ ਹੈ। ਹਰ ਸਟੇਟ 'ਚ ਘੁੰਮ ਕੇ ਘਰੇ ਲੰਗਰ ਬਣਾ ਬਣਾ ਕੇ ਤੇ ਬੂਹਿਆਂ ਤੇ ਛੱਡ ਕੇ ਆਉਂਦੇ, ਲਓ ਮਹਾਰਾਜ ਜੀ ਪ੍ਰਸ਼ਾਦਾ ਛਕੋ। ਇਹ ਸਾਡੀ ਧਰਤੀ ਹੈ। ਹਾਂ, ਇਹ ਗੱਲ, ਅੱਛਾ, ਰੱਬ ਨਾ ਹਿੰਦੂ ਹੈ, ਰੱਬ ਨਾ ਮੁਸਲਮਾਨ ਹੈ, ਰੱਬ ਨਾ ਸਿੱਖ ਹੈ, ਰੱਬ ਨਾ ਈਸਾਈ ਹੈ, ਰੱਬ ਬਾਪੂ ਸਿਰਫ ਰੱਬ ਹੈ। ਰੱਬ ਨੂੰ ਮੰਨਣ ਦੇ ਹਰ ਧਰਮ ਦੇ ਤੌਰ ਤਰੀਕੇ ਅਲੱਗ-ਅਲੱਗ ਹੈ, ਕੋਈ ਵੱਡਾ ਛੋਟਾ ਨਹੀਂ।
ਆਪਣੀ ਥਾਂ ਹੀ ਸਾਰੇ ਸੁਪੀਰੀਅਰ ਹੋਏ, ਸਾਰੇ ਵਧੀਆ ਹੋਏ, ਪਰ ਸਾਡੀ ਪ੍ਰੋਬਲਮ ਹੈ ਆ ਸੋਸ਼ਲ ਮੀਡੀਆ ਤੇ ਵੀ ਦੇਖੀ ਲਓ, ਸਾਡੇ ਵਾਲਾ ਬਾਬਾ ਏਦਾਂ, ਤੁਹਾਡੇ ਵਾਲਾ ਆਹ ਹੈ, ਸਾਡੇ ਵਾਲਾ ਆਹ ਹੈ, ਤੁਹਾਡੇ ਵਾਲਾ ਉਹ। ਜਾਣ ਦੋ, ਰੱਬ ਨੂੰ ਤਾਂ ਛੱਡ ਲਓ। ਧਰਮ ਦੇ ਨਾਂ ਤੇ ਨਫ਼ਰਤ ਫੈਲਾਉਣ ਵਾਲਿਓ, ਧਰਮ ਤੋਂ ਤਾਂ ਕੁਝ ਸਿੱਖਣਾ ਸੀ। ਪਰ ਲੱਖ ਦੀ ਲਾਹਨਤ ਸਾਡੀ ਸੋਚ ਤੇ ਕਿ ਧਰਮਾਂ ਦੇ ਨਾਂ ਤੇ ਵੀ ਅਸੀਂ ਏਦਾਂ ਆਪਣੇ ਨਾਲ ਦੇ ਜੰਮੇ ਭਰਾਵਾਂ ਨੂੰ ਬਹੁਤ ਦੂਰ ਕਰ ਲਿਆ। ਕਈਆਂ ਨੂੰ ਜਾਤ ਗੋਤ ਦਾ ਬਹੁਤ ਅਭਿਮਾਨ ਆ, ਅਸੀਂ ਫਲਾਨੇ ਹੁੰਨੇ, ਫਲਾਨੇ ਹੁੰਨੇ ਆ। ਸਭ ਤੋਂ ਮਾੜੀ ਸੋਚ ਵਾਲੇ ਉਹ ਲੋਕ ਆ। ਜਿਹੜੀਆਂ ਜਾਤਾਂ ਗੋਤਾਂ ਬਰਾਦਰੀਆਂ, ਇਹ ਕੰਮ ਦੇ ਆਧਾਰ ਤੇ ਵਰਗੀਕਰਨ ਹੋਇਆ ਸੀ, ਪਰ ਸਾਡੇ ਕਲਾਕਾਰਾਂ ਨੇ ਆਹ ਕੀਲਾ ਧੌਣ ਚ ਅੜਾਤਾ ਇੱਥੇ। ਆ ਝੋਨਾ ਲੱਗ ਰਿਹਾ, ਮੈਂ ਵੀ ਖੁਦ ਛੋਟੇ ਜਿਹੇ ਜ਼ਿਮੀਂਦਾਰ ਪਰਿਵਾਰ ਚੋਂ ਹਾਂ। ਆ 25, ਸਾਢੇ 25, 30 ਹਜ਼ਾਰ ਹੈ, ਤੁਹਾਡੇ 45, 50 ਹਜ਼ਾਰ ਠੇਕਾ ਹੋਊਗਾ। 50 ਹਜ਼ਾਰ ਠੇਕੇ ਤੇ ਬੂਟਾ ਭਾਜੀ ਲੈ ਕੇ ਆ 48 ਡਿਗਰੀ ਲਾਊਗੀ। ਅਸਲੀ ਕਿਸਾਨ ਦੀ ਪੈਸੇ ਦਾ ਆਸ਼ਨਾ ਆਪਣਿਆਂ ਨੂੰ ਰੋਂਦੇ ਆ। ਧੀ ਨਿਕਲੇ ਜਦੋਂ ਗਵਾਂਢੀ ਦੀ, ਓਏ ਆਖਣਗੇ ਪੰਡ ਸੀ ਪਾਪਾਂ ਦੀ। ਜੇ ਆਪਣੀ ਉਹ ਤਕੜੇ ਲਈ ਹਾਰ ਪਰੋਂਦੇ ਆ, ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ ਨੂੰ ਰੋਂਦੇ ਆ। ਪਾਟੇ ਹੋਏ ਲੀੜਿਆਂ ਵਿੱਚੋਂ ਦੀ ਵੇਖਣਗੇ ਹੀਰਾ। Thank you, brother. ਆਪਣੀ ਦੀ ਧੁੰਨੀ ਨੰਗੀ ਐ, ਆਖਣਗੇ ਫੈਸ਼ਨ ਬੀਬੀ ਦਾ। ਜਦ ਆਪਣੇ ਸਿਰ ਤੇ ਪੈਂਦੀ ਆ, ਫਿਰ ਸੁੱਤੇ ਉੱਠ ਖਲੋਂਦੇ ਆ। ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ ਨੂੰ ਰੋਂਦੇ ਆ। ਤੇਰੀ ਮਾਂ ਦੇ ਬੇਬੇ ਦਾ ਹੁੰਦਾ ਨਾ ਕਈ ਵਾਰ ਵਹੁਟੀ ਨੂੰ ਵੀ ਤੇਰੇ ਜਾਣਦਿਆਂ ਨੇ ਕੁਝ ਨਹੀਂ ਸਿਖਾਇਆ ਤੈਨੂੰ, ਜਦੋਂ ਲੜ ਪੈਣ ਸੱਸ ਨਾਲੇ ਵਹੁਟੀ ਦੀ ਲੜਾਈ। ਫਿਰ ਵਹੁਟੀਆਂ ਹੁਣ ਪਹਿਲਾਂ ਵਾਲੀਆਂ ਹੈ ਨਹੀਂ ਵੀ ਮੋਹਰੇ ਤੋਂ ਕੁਝ ਨਹੀਂ ਕਹਿਣਾ। ਰੱਬ ਨਹੀਂ ਕਦੇ ਲੜਦਾ ਦਿਸਿਆ, ਲੜਦੇ ਤਾਂ ਬੰਦੇ ਨੇ। ਰੱਬ ਨਹੀਂ ਕਦੇ ਲੜਦਾ ਦਿਸਿਆ, ਲੜਦੇ ਤਾਂ ਬੰਦੇ ਨੇ। ਗੋਲਕ ਦੇ ਰੌਲੇ ਸਾਰੇ ਧਰਮਾਂ ਦਾ ਮਾਂ ਤਕੜੇ ਲਈ ਫੰਦੇ ਨੇ। ਅਕਲਾਂ ਨੂੰ ਉੱਲੀ ਲੱਗਦੀ ਓ।
ਮਿੱਟੀ ਦੇ ਵਿੱਚ ਬਹਿ ਕੇ ਕੱਚਾ ਘਰ ਪਾਵਾਂ, ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ। ਉਹ ਦਿਨ ਅੱਜ ਵੀ ਚੇਤੇ ਆ, ਕਦੇ ਭੁੱਲਦੇ ਨਹੀਂ, ਜਦ ਗਲਤੀ ਤੇ ਮਾਂ ਤੋਂ ਸੀ ਕਦੇ ਮਾਰ ਪੈਣੀ। ਲੱਗ ਗੁੱਸੇ ਵਿੱਚ ਬਲਕਾਰ ਉਹ ਭਾਵੇਂ ਲਾਲ ਹੋਵੇ, ਮਾਂ ਨੇ ਕੁੱਟਣਾ ਵੀ ਨਾ ਕਰਦਾ। ਉਹ ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ, ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ। ਹੱਥਾਂ ਵਿੱਚ ਕੈਮਰਿਆਂ ਨਾਲ ਆਟੇ ਦੀ ਥੈਲੀ ਦੇ ਕੇ, ਹੱਥਾਂ ਵਿੱਚ ਕੈਮਰਿਆਂ ਨਾਲ ਹੁੰਦੇ ਨੀ ਦਾਨ ਕਦੇ। ਮਨ ਵਿੱਚ ਜੇ ਆਕੜ ਆ ਜਾਏ, ਮਨ ਵਿੱਚ ਜੇ ਆਕੜ ਆ ਜਾਏ, ਜਾਵੀਂ ਸ਼ਮਸ਼ਾਨ ਕਦੇ। ਮਨ ਵਿੱਚ ਜੇ ਆਕੜ ਆ ਜਾਏ, ਜਾਵੀਂ ਸ਼ਮਸ਼ਾਨ ਕਦੇ। ਆਕੜ ਦੀ ਰਾਖ ਮਿਲੂਗੀ। ਸਹਿਣਾ ਨੀ ਦਾਬਾ ਬਾਬਾ
ਸਿੰਘਾਂ ਸਰਦਾਰਾਂ ਨੇ,
ਜਿਨ੍ਹਾਂ ਨੂੰ ਕੁੜਤਾਰਾਂ ਨੇ, ਲਾਲ ਜੋ ਕਲਗੀਧਰ ਦੇ ਹੋ। Thank you ਭਾਜੀ। ਬੇਬੇ, ਮਾਤਾ ਜੀ ਬੈਠੇ, ਬੇਬੇ, ਬੇਬੇ ਤੁਹਾਨੂੰ ਜੂਠੇ ਨਹੀਂ ਹੱਥ ਕਦੇ ਵੀ
ਪਾਉਣੇ ਨਾਲ ਪੂੰਜੀ ਦੇ।
ਬੇਬੇ ਆ ਜਾਓ। Thank you. ਤੇਰੀ ਯਾਦ ਵਿੱਚ ਡੋਬੀ
ਸੌ ਉਮਰਾਂ ਦੀ ਖਾ ਕੇ
ਦੁਨੀਆ ਦਾ ਕੇ। ਕੈਸ਼ ਵਿੱਚ ਦਾ ਬੰਦੇ ਘਰਾਂ ਖੁੱਲਿਆਂ ਦਾ ਬੂਹਾ ਅਸਾਂ ਤੰਗ ਵੇਖਿਆ।
ਸੁਣੋ ਦੁਨੀਆ ਦਾ ਕਿਹੜਾ ਕਿਹੜਾ ਆਖਦੇ ਅਸ਼ੋਕ, ਕਿਤੇ ਬੈਠ ਕੇ ਵਿਚਾਰੀਂ ਕਿਹਨੂੰ ਛੱਡਦੇ ਨੇ ਲੋਕ। ਹਾਏ ਮਾੜਿਆਂ ਦੀ ਖੱਲ, ਪਰ ਸੋਨੇ ਨੂੰ ਨਾ, ਸੋਨੇ ਨੂੰ ਨਾ, ਬੂਟੇ ਸੋਨੇ ਨੂੰ ਨਾ ਲੱਗਦਾ ਮੈਂ ਜੰਗ ਵੇਖਿਆ। ਅਗਲਾ ਗੀਤ, ਜਿਸ ਗੀਤ ਨੂੰ ਤੁਸੀਂ ਬੜਾ ਪਿਆਰ। ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਹੈ, ਵਾਰੀ ਦੀ ਉਡੀਕ ਕਰ ਰਿਹਾ ਕਿ ਜਨਰਲ ਡਾਇਰ ਕਦੋਂ ਮਾਈਕ। ਪੰਜਾਬ ਇੱਕ ਉਹਨਾਂ ਦਾ ਪੂਜਣ ਵਾਲਾ ਥਾਂ ਹੈ ਜਿਹਨੂੰ ਗੋਲਡਨ ਟੈਂਪਲ ਕਹਿੰਦੇ ਆ, ਉਹਦੇ ਨੇੜੇ ਜਲਿਆਂਵਾਲਾ ਬਾਗ। ਸਾਡੇ ਸਾਮਰਾਜ ਵਿਰੁੱਧ ਉੱਥੇ ਬਗਾਵਤ ਕਰਨ ਲਈ ਇਕੱਠੇ ਹੋਏ ਸੀ। ਉਹ ਮੈਂ ਨਠਾ ਨਠਾ ਕੇ ਗੋਲੀਆਂ ਮਾਰੀਆਂ, ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਫਿਰ ਇਸ ਕਰਕੇ ਨਹੀਂ ਛੱਡੇ ਕਿ ਇਹ ਸੱਪ ਦੇ ਬੱਚੇ ਨੇ, ਵੱਡੇ ਹੋ ਕੇ ਇਹਨਾਂ ਤੋਂ ਵੀ ਵੱਡੇ ਵਿਦਰੋਹੀ ਬਣਨਗੇ, ਇਸ ਕਰਕੇ ਇੱਥੇ ਹੀ ਮੱਖੂ ਠੱਪ ਕੀਤਾ ਜਾਵੇ। ਸ਼ਾਇਦ ਅਜੇ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਯੋਧੇ ਦੇ ਕੰਨਾਂ 'ਚ ਇਹ ਆਵਾਜ਼ ਪਈ ਨਾ ਕਿ ਮੈਂ 2-2, 3-3 ਸਾਲ ਦੇ ਬੱਚਿਆਂ ਦੇ ਵੀ ਗੋਲੀਆਂ ਮਾਰੀਆਂ, ਆ ਸ਼ਹੀਦ ਊਧਮ ਸਿੰਘ ਦੇ ਡੋਲੇ ਭਰ ਗਏ। ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ, ਯੋਧਾ ਆਪਣੇ ਆਪ ਤੋਂ ਬਾਹਰੂ ਹੋ ਗਿਆ। ਕੁਰਸੀ ਤੋਂ ਛਾਲ ਮਾਰ ਕੇ ਕਿਤਾਬ 'ਚੋਂ ਪਿਸਟਲ ਕੱਢ ਕੇ ਆਹ ਡਵਾਇਰ ਵੱਲ ਕਰਕੇ ਵੈਰੀ ਨੂੰ ਕੀ ਕਹਿੰਦਾ ਹੈ? ਠਹਿਰ ਜਾ ਪੰਜਾਬ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ। ਬਦਲਾ ਗੋਲੀਆਂ ਦਾ ਗੋਲੀ ਨਾਲ, ਗੋਲੀਆਂ ਦਾ ਗੋਲੀ ਨਾਲ ਲੈ ਲਿਆ। ਅਸੀਂ ਸੁੱਟਿਆ ਧਰਤ ਪਟਕਾ ਕੇ, ਉੱਥੋਂ ਆਖਦਾ ਸੁਰਖਰੂ ਹੋ ਗਿਆ, ਉਹ ਆਖਦਾ ਸੁਰਖਰੂ, ਉਹ ਦਰਵਾਜ਼ਾ ਸਿਰੋਂ ਲਾ ਕੇ। ਜੱਗ ਰਹਿੰਦੀਆਂ ਮਰਦਾ, ਜੱਗ ਵਿੱਚ ਰਹਿਣੀਆਂ, ਜੱਗ ਵਿੱਚ ਰਹਿਣੀਆਂ। ਹਾਂ ਜੀ ਹਾਂ, ਤੇਰਾ ਦੁਨੀਆ ਦਾ।
ਆਪਾਂ ਇੱਕ ਇੱਕ ਜਣਾ ਤੋਂ ਰੁਕ ਜਾਂਦੀ ਹੈ।
ਵੱਖ ਦੇਸ਼ਾਂ ਦੀ ਧਰਤੀ ਦੇ ਵਿੱਚੋਂ ਵੀ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦੇ ਆ, ਭਰਾਵਾਂ ਦਾ ਧੰਨਵਾਦ ਹੈ। ਜਸ਼ਨ ਕਾਲਾ ਸੰਘਾ ਤੇ ਗੋਰਾ ਜੰਡੂ ਸੰਘਾ, ਜਲਦੀ ਨਾਲ ਤਿਆਰੀ ਕਰਿਓ ਜੀ।
ਬਸ ਠੀਕ ਹੈ, ਘੋਲ ਲਿਆ ਨਾ ਇੱਕ ਵਾਰੀ ਬਸ ਕਰ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ।
ਖਾਂ ਜੀ ਦੇ ਦਰਬਾਰ ਤੇ ਜਿੰਨੀ ਸੰਗਤ ਆਈ ਆ, ਭਾਈ ਮੇਰੀ ਬੇਨਤੀ ਆ, ਕੋਈ ਹੱਥ ਰਹਿ ਨਾ ਜਾਵੇ।
ਇੱਕ ਵਾਰ ਸਾਰੀ ਸੰਗਤ ਦਰਬਾਰ ਪੰਜ ਪੀਰ ਬਾਬਾ ਖਾਂ ਜੀ ਦੇ ਨਾਲ ਦਿਲੋਂ ਤਾੜੀ ਮਾਰ ਦਿਓ ਜਿੰਨੇ ਜਾਣੇ ਆਪਾਂ ਆਏ ਆ। ਬਾਬਾ ਐਨ ਖਾਂ ਜੀ ਦਾ ਦਰਬਾਰ ਤੇ ਸਾਡੇ ਗੱਦੀ ਨਸ਼ੀਨ ਨਵੀਂ ਸਾਈਂ ਜੀ ਤੇ ਅਖਾੜਾ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਜਿੱਥੇ ਧੰਨਵਾਦ ਕਰਦੇ ਆ ਜਸ਼ਨ ਕਾਲਾ ਸੰਘਿਆ ਬਾਈ
ਸਾਹਿਬ ਦੀ, ਸਾਡੇ ਹਰਦੀਪ ਸਿੰਘ ਜੀਤਾ ਜੀ ਤੇ ਸਾਡੇ ਜਿੱਥੇ ਬਹੁਤ ਸਤਿਕਾਰਯੋਗ ਭਰਾ ਨੇ, ਉਹਨਾਂ ਦਾ ਧੰਨਵਾਦ ਕਰਦੇ ਆ। ਹਰਦੀਪ ਪਾਲ ਜੀ, ਸੋਢੀ ਸਾਹਿਬ, ਸਰਦਾਰ ਜੋਗਿੰਦਰ ਸੰਧੂ, ਤੇਜਾ ਸੰਧੂ, ਜਸਵਿੰਦਰ ਜੱਸੀ।
ਮੇਰੀ ਬੇਨਤੀ ਆ, ਕੰਨੀ ਮੌਲੀ ਤੇ ਭੋਡੇ ਸਪਰਾਏ, ਉਹ ਅਖਾੜਾ ਪਾਤਸ਼ਾਹ ਕਰਮਦੀਪ ਸਾਡਾ ਭਰਾ ਗਾ। ਹਾਂਜੀ, ਨਾ ਭੋਡੇ ਸਪਰਾਏ, ਉਹ ਪਰਚੀ ਮੌਲੀ ਤੇ ਹਨੀ ਭੋਡੇ ਸਪਰਾਏ। ਬੇਨਤੀ ਆ, ਸਾਡੇ ਗੱਦੀ ਨਸ਼ੀਨ ਨਵੀਂ ਸਾਈਂ ਜੀ ਦਾ ਧੰਨਵਾਦ ਕਰਦੇ ਆਪਾਂ। ਤੇ ਮੋਟਰਸਾਈਕਲ ਜਿਹੜਾ ਦਿੱਤਾ ਜਾਣਾ, ਜਿਹੜਾ ਮੋਟਰਸਾਈਕਲ ਲਵੇਗਾ ਤੇ ਲੱਖਾ ਇਟਲੀ ਵੱਲੋਂ ਅੱਧੇ ਤੋਲੇ ਦੀ ਜਿਹੜਾ ਕਹਿ ਲਈਏ ਵੀ ਗੋਲਡ ਰਿੰਗ ਦਿੱਤੀ ਜਾਣੀ ਆ। ਜਿੰਨੇ ਭਲਵਾਨ ਆਏ ਸਭ ਦਾ ਧੰਨਵਾਦ ਕਰਦੇ ਆ। ਲੱਕੀ ਮੌਲੀ, ਹਨੀ ਭੋਡੇ ਸਪਰਾਏ, ਉਹ ਆ ਕੇ ਪਰਚੀ ਪ੍ਰਾਪਤ ਕਰਨੀ। 5 ਮਿੰਟ ਤੋਂ ਪਹਿਲਾਂ ਜਿਹੜੇ ਭਲਵਾਨ ਉਹ ਅਖਾੜਾ ਪਾਤਸ਼ਾਹ ਦੇ ਵਿੱਚ ਆਉਣਗੇ। ਮੇਰੀ ਬੇਨਤੀ ਆ, ਭਲਵਾਨੀ ਕਰਨੀ ਕੋਈ ਸੌਖੀ ਨਹੀਂ, ਦੁੱਧ ਪੀਣਾ ਪੈਂਦਾ, ਖੁਰਾਕ ਖਾਣੀ ਪੈਂਦੀ ਹੈ। ਹਾਂਜੀ, ਲੱਕੀ ਮੌਲੀ, ਹਨੀ ਭੋਡੇ ਸਪਰਾਏ, ਲੱਕੀ ਮੌਲੀ ਕਿੱਥੇ ਆ ਜੀ? ਹਾਂ, ਨੈਕਸਟ 2025 ਦੇ ਵਿੱਚ ਲੱਖੇ ਇਟਲੀ ਦੇ ਵੱਲੋਂ ਰਵੀ ਸ਼ਿਵ ਤੇ ਜੀਤਾ ਮੌਲੀ, ਬੇਨਤੀ ਹੈ ਵੀ ਉਹ ਵੀ ਆਪੇ ਆ ਕੇ ਪਰਚੀ ਅਖਾੜਾ ਪਾਤਸ਼ਾਹ ਦੇ ਵਿੱਚ ਪ੍ਰਾਪਤ ਕਰਨਗੇ। ਬਹੁਤ ਸਤਿਕਾਰਯੋਗ ਨੇ ਸਾਡੇ ਰਵੀਪਾਲ ਸੋਢੀ ਸਾਹਿਬ ਹੋਰਾਂ ਦਾ, ਜੋਗਿੰਦਰ ਸੰਧੂ, ਸਰਦਾਰ ਤੇਜਾ ਸੰਧੂ ਔਰ ਜਸਵਿੰਦਰ ਜੱਸੀ ਕੈੜ ਤੋਂ, ਸ਼ਿਵ ਸਾਡੇ
ਇਹਨੇ ਬੇਨਤੀ ਹੈ ਰਵੀ ਸ਼ਿਵ ਆੜੀ ਤੇ ਜੀਤਾ ਮੌਲੀ ਕਿੱਥੇ ਨੇ ਭਲਵਾਨ ਜੀ ਇਹ? ਬਈ ਭਲਵਾਨਾਂ ਨੂੰ ਬੇਨਤੀ ਹੈ, ਕਿਉਂ ਨਹੀਂ ਆ ਰਹੇ ਯਾਰ? ਦਰਬਾਰ ਪੰਜ ਪੀਰ ਐਨ ਖਾਂ ਜੀ ਦੀ ਬਹੁਤ ਵੱਡੀ ਕਿਰਪਾ ਹੈ ਜੀ। ਭਲਵਾਨ ਜੀ, ਰਵੀ ਸ਼ਿਵ ਆੜੀ। ਦਨੀਸ਼ PATP ਤੇ ਸਾਹਿਲ
ਆਉਣਗੇ। ਮੋਟਰਸਾਈਕਲ ਤੇ ਹੋਰ ਬਹੁਤ ਵੱਡੇ ਪ੍ਰਾਈਜ਼ ਨੇ ਇਸ ਧਰਤੀ ਤੇ। ਸਾਡੇ ਸਾਈਂ ਨਵੀਂ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਹਾਂਜੀ, ਜੱਸੀ ਸੁਲਤਾਨਪੁਰ ਤੇ ਕਨਾਲ ਬਰੇਣਾ। PTP PAP Sahil, Sahil Mauli ਤੇ ਬਈ ਜਿੰਨਾ ਵੀ ਇਧਰੋਂ ਆਸ਼ੀਰਵਾਦ, ਬਈ ਇਧਰ ਆਓ, ਜਿੰਨਾ ਵੀ
ਆਹ ਰਾਂਝੇ ਦੀ ਪਰਚੀ ਆ ਜੀ, ਆਹ ਰਾਂਝਾ।